ਨਗਰ ਕੌਂਸਲ ਸਮਾਣਾ ਦੇ ਜਿਹੜੇ ਮੁਲਾਜ਼ਮ ਹੈ, ਭਾਵੇਂ ਕੱਚੇ ਹੈ ਭਾਵੇਂ ਪੱਕੇ ਹੈ, ਕਿਸੇ ਮੁਲਾਜ਼ਮ ਨੂੰ ਅੱਜ ਤਾਰੀਖ 17 ਹੋ ਗਈ ਹੈ, ਕਿਸੇ ਨੂੰ ਤਨਖਾਹ ਨਹੀਂ ਮਿਲੀ, ਜਿਸ ਕਰਕੇ ਮੁਲਾਜ਼ਮਾਂ ਨੂੰ ਕਿੰਨੀ ਮੁਸ਼ਕਿਲ ਆ ਰਹੀ ਹੈ। ਬੱਚਿਆਂ ਦੇ ਸਕੂਲ ਕੇ ਦਾਖਲੇ ਚੱਲ ਰਹੇ, ਮਾਰਚ ਦਾ ਮਹੀਨਾ ਹੈ, ਕਿਸੇ ਨੇ ਬੈਂਕ ਦਾ ਕਰਜ਼ਾ ਲੈ ਰੱਖਿਆ, ਉਹਦੀ ਕਿਸ਼ਤ ਭਰਨੀ ਹੁੰਦੀ ਹੈ, ਉੱਥੇ ਵੀ ਸਿਬਲ ਖਰਾਬ ਹੁੰਦਾ ਹੈ। ਸੁਪਰਡੈਂਟ ਨਗਰ ਕੌਂਸਲ ਸਮਾਣਾ ਦੇ ਬੂਟਾ ਸਿੰਘ ਨੇ ਜਾਣਕਾਰੀ ਦਿੱਤੀ ਕਿ ਮਾਮਲਾ ਪ੍ਰਧਾਨਗੀ ਕੀ ਨੋ ਕਨਫੀਡੈਂਸ ਦਾ ਹੈ, ਉਹ ਮਾਮਲਾ ਹਾਈ ਕੋਰਟ ਪਹੁੰਚਿਆ ਹੋਇਆ ਹੈ ਔਰ ਉੱਥੇ ਕੋਈ ਅੱਜ ਫੈਸਲਾ ਕੀ ਆਂਦਾ ਹੈ, ਉਸਕੇ ਬਾਅਦ ਤਨਖਾਹ ਜਾਰੀ ਕੀਤੀ ਜਾਣੀ ਹੈ। ਲੇਕਿਨ ਇੱਕ ਆਮ ਮੁਲਾਜ਼ਮ ਕੋਈ ਵੀ ਹੈ, ਭਾਵੇਂ ਕੱਚਾ ਹੈ, ਪੱਕਾ ਹੈ ਜਾਂ ਰੈਗੂਲਰ ਮੁਲਾਜ਼ਮ ਹੈ, ਉਸ ਨੂੰ ਸਮੇਂ ਸਿਰ ਤਨਖਾਹ ਨਾ ਮਿਲੇ ਤਾਂ ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਮਸਲਾ ਸ਼ਾਮ ਤੱਕ ਕਿਹਾ ਜਾ ਰਿਹਾ ਇਹਨਾਂ ਵੱਲੋਂ ਹੱਲ ਹੋ ਜਾਏਗਾ। ਦੇਖੋ ਹੁਣ ਸ਼ਾਮ ਆਉਂਦੀ ਹੈ, ਫਿਰ ਪਤਾ ਲੱਗਣਾ ਹੈ। ਤਨਖਾਹ ਨਹੀਂ ਮਿਲੀ, ਮੁਸ਼ਕਿਲ ਆ ਰਹੀ ਹੈ ਮੁਲਾਜ਼ਮਾਂ ਨੂੰ ਤੁਹਾਨੂੰ?
ਹਾਂਜੀ, ਪੇ ਨਹੀਂ ਮਿਲੀ। ਬੱਚਿਆਂ ਦੀ ਫੀਸਾਂ ਵੀ ਭਰਨੀਆਂ ਨੇ ਜੀ, ਜਿਹੜੇ ਬੈਂਕ ਲੋਨ ਲਿੱਤੇ ਉਹਨਾਂ ਦੀ ਕਿਸ਼ਤਾਂ ਵੀ ਭਰਨੀਆਂ ਨੇ, ਘਰ ਵੀ ਚਲਾਉਣਾ ਹੈ, ਰਾਸ਼ਨ ਪਾਣੀ ਦਾ, ਹਰ ਇੱਕ ਚੀਜ਼ ਦੀ ਔਖੀ
ਮੁਸ਼ਕਿਲ ਹੈ। ਤੁਹਾਨੂੰ ਵੀ, ਤੁਸੀਂ ਵੀ ਆਊਟਸੋਰਸ 'ਚ ਹੋ?
ਹਾਂਜੀ ਸਰ, ਆਊਟਸੋਰਸ। ਨਹੀਂ ਸਰ, ਮਿਲੀ ਨਹੀਂ ਹਲੇ।
ਮੇਰਾ ਨਾਮ ਸੰਤੋਸ਼ ਰਾਣੀ ਹੈ ਜੀ।
ਸੰਤੋਸ਼ ਰਾਣੀ ਜੀ।
ਹਾਂਜੀ।
ਕੀ ਮੁਸ਼ਕਿਲ ਆ ਰਹੀ ਹੈ, ਤਨਖਾਹ ਨਹੀਂ ਮਿਲ ਰਹੀ?
ਸਾਨੂੰ ਤਨਖਾਹ ਦਿੱਕਤ ਬਹੁਤ ਆ ਰਹੀ ਹੈ ਜੀ। ਸੌਦੇ ਪੱਤੇ ਤੇ ਵੀ ਤੰਗ ਆ, ਬੱਚਿਆਂ ਕੀ ਦਾਖਲੇ ਆ ਰਹੇ ਆ, ਦਾਖਲਿਆਂ ਤੇ ਵੀ ਤੰਗ ਆ। ਔਰ ਸਾਨੂੰ ਤਨਖਾਹ ਮਿਲਣੀ ਚਾਹੀਦੀ ਹੈ, ਨਹੀਂ ਮਿਲੀ ਤਾਂ ਅਸੀਂ ਆਪਣੀ ਹੜਤਾਲ ਐਵੇਂ ਜਾਰੀ ਰੱਖਾਂਗੇ।
ਹਾਲਾਤ ਤਾਂ ਬਹੁਤ ਮਾੜੇ ਆ ਜੀ। ਦੇਖੋ, ਹੁਣ ਰਾਸ਼ਨ ਪਵਾਉਣਾ ਹੀ, ਰਾਸ਼ਨ ਨਹੀਂ ਪਵਾਇਆ ਜਾ ਰਿਹਾ ਮੁਲਾਜ਼ਮਾਂ ਤੋਂ। ਬੱਚਿਆਂ ਦੀ ਫੀਸ ਹੈ, ਫੀਸ ਨਹੀਂ ਭਰੀ ਜਾ ਰਹੀ। ਐਡਮਿਸ਼ਨ ਹੋ ਗਈ ਜੀ, ਐਡਮਿਸ਼ਨ ਨਹੀਂ ਭਰੀ ਜਾ ਰਹੀ ਤੇ ਸਾਡਾ ਤਾਂ ਬਹੁਤ ਮਾੜਾ ਹਾਲ ਹੈ ਜੀ ਇਸ ਗੱਲ ਦਾ। ਤੇ ਦੇਖੋ, ਮੈਂ ਤਾਂ ਇਹ ਗੱਲ ਕਰਨਾ, ਪਤਾ ਨਹੀਂ ਕੋਈ ਇਹਨਾਂ ਦਾ ਆਪਸੀ ਦਫ਼ਤਰ ਦਾ ਕੋਈ ਪ੍ਰਧਾਨਗੀ ਦਾ ਰੌਲਾ ਚੱਲ ਰਿਹਾ ਸਰ। ਇਹ ਤਾਂ ਹੁਣ ਕੋਰਟ 'ਚ, ਹਾਈ ਕੋਰਟ 'ਚ ਹੈ ਜੀ, ਖਬਰਾਂ ਕੋਈ ਮਹੀਨਾ ਹੋਰ ਨਾ ਨਿਬੜੇ ਤੇ ਉਹ 'ਚ ਸਾਡਾ ਕੀ ਬਣੂਗਾ? ਇਸ ਗੱਲ ਕੇ ਅਸੀਂ ਤਾਂ ਇੱਥੇ ਤੱਕ ਸਾਨੂੰ ਨੌਬਤ ਆਈ ਹੈ ਜੀ ਹੜਤਾਲ ਦੀ। ਤੇ ਇੱਕ ਸਭ ਤੋਂ ਵੱਡੀ ਸਮੱਸਿਆ ਸਾਨੂੰ ਇਹ ਆ ਰਹੀ ਹੈ ਜੀ, ਬੈਂਕ ਸਾਨੂੰ ਬਹੁਤ ਜ਼ਿਆਦਾ ਤੰਗ ਕਰ ਰਿਹਾ ਹੈਗਾ ਕਿ ਉੱਥੇ ਸਾਡੇ ਹਰ ਮੁਲਾਜ਼ਮ ਨੇ ਲੋਨ ਲਿੱਤਾ ਹੋਇਆ ਜੀ। 7 ਤਰੀਕ ਦੀ ਉਹਦੀ ਕਿਸ਼ਤ ਹੈ, ਅੱਜ 17 ਹੋ ਗਈ ਜੀ। ਹੁਣ ਜਿਹੜੀ ਇਹ ਉਹਦੀ ਪਲੰਟੀ ਪੈ ਗਈ ਜਾਂ ਸਾਡਾ ਸਿਬਲ ਖਰਾਬ ਹੋ ਗਿਆ, ਉਹ ਜੁਰਮਾਨਾ ਪੈ ਗਿਆ ਜੀ ਜਿਹੜਾ, ਉਹਨੂੰ ਕੌਣ ਭੁਗਤਾਨ ਕਰੂਗਾ ਜੀ? ਤਾਂ ਕਰਕੇ ਪੁਰਸ਼ੋਤਮ ਜੀ, ਸਾਡੇ ਤਾਂ ਬਹੁਤ ਮਾਲੀ ਹਾਲਤ ਹੈ ਇਸ ਦੀ।
ਹਾਂਜੀ ਬੂਟਾ ਸਿੰਘ ਜੀ, ਕੀ ਮੁੱਦਾ ਹੈ?
ਇਹ ਸਾਡੇ ਨਾਲ ਪ੍ਰਧਾਨ ਜੀ ਦੇ ਖਿਲਾਫ ਨੋ ਕੌਨਫੀਡੈਂਸ ਮੋਸ਼ਨ ਪਾਸ ਕੀਤਾ ਸੀ ਕੁਝ ਮੈਂਬਰਾਂ ਨੇ ਆਪਣੇ ਲੈਵਲ ਤੇ। ਉਸ ਕਰਕੇ ਅਸੀਂ ਪ੍ਰਧਾਨ ਜੀ ਦੇ ਸਾਈਨ ਨਹੀਂ ਹਾਲੇ ਕਰਾ ਰਹੇ ਸੀਗੇ ਚੈੱਕ ਤੇ ਕਿਸੇ ਦੇ ਵੀ। ਉਹਨਾਂ ਨੇ ਹਾਈ ਕੋਰਟ 'ਚ ਰਿਟ ਪਾਈ ਹੋਈ ਹੈ, ਅੱਜ ਉਹਦੀ ਡੇਟ ਹੈ। ਅੱਜ ਹੋ ਸਕਦਾ ਉਹਦਾ ਕੁਝ ਫੈਸਲਾ ਆ ਜੇ, ਫਿਰ ਉਸ ਹਿਸਾਬ ਨਾਲ ਇਹਨਾਂ ਦੀ ਤਨਖਾਹ ਦੇ ਦਾਂਗੇ।
ਨੂੰ ਵੀ ਨਹੀਂ ਮਿਲੀ?
ਨਹੀਂ, ਕਿਸੇ ਨੂੰ ਵੀ ਨਹੀਂ ਮਿਲੀ।
ਕਿਸੇ ਨੂੰ?
ਸਟਾਫ 'ਚ ਕਿਸੇ ਨੂੰ, ਰੈਗੂਲਰ ਹੈ ਚਾਹੇ ਆਊਟਸੋਰਸ ਤੇ ਹੈ, ਉਹ ਕਿਸੇ ਨੂੰ ਵੀ ਨਹੀਂ, ਇਸੇ ਕਰਕੇ ਨਹੀਂ ਮਿਲੀ, ਪ੍ਰਧਾਨ ਜੀ ਦੇ ਸਾਈਨਾਂ ਕਰਕੇ।
ਤੇ ਮੁਸ਼ਕਿਲ ਆਂਦੀ ਹੈ ਤਨਖਾਹ ਟਾਈਮ ਤੇ ਨਾ ਮਿਲੇ?
ਉਹ ਤਾਂ ਆਉਂਦੀ ਹੈ ਜੀ ਸਾਰਿਆਂ ਨੂੰ। ਨਹੀਂ, ਉਹ ਅੱਜ ਇਹ ਸਭ ਨਾਲ ਗੱਲ ਹੋਈ ਹਾਈ ਕੋਰਟ ਆ, ਉਹ ਲੀਗਲ ਓਪੀਨੀਅਨ ਲੈ ਕੇ ਉਹ ਕਹਿੰਦੇ ਵੀ ਅੱਜ ਸ਼ਾਮ ਤੱਕ ਦੇ ਦਾਂਗੇ ਅਸੀਂ। ਹਾਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.